ਫਿਰ ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਦੇ ਪਿਆਰਿਓ, ਕੱਲ੍ਹ ਬੜਾ ਵੱਡਾ ਦਿਨ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮਾਤਾ ਸੁਲੱਖਣੀ ਜੀ ਨਾਲ ਵਿਆਹ ਦਾ ਦਿਨ ਹੈ। ਅਸੀਂ ਉਹਨਾਂ ਕੋਲੋਂ ਅਸੀਸਾਂ ਲੈਣੀਆਂ ਹਨ, ਆਪਣੀਆਂ ਝੋਲੀਆਂ ਭਰਵਾਉਣੀਆਂ ਹਨ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਮਾਤਾ ਸੁਲੱਖਣੀ ਜੀ, ਇਹਨਾਂ ਦੀ ਜੋੜੀ, ਇਹਨਾਂ ਦੇ ਵਿਆਹ ਪੁਰਬ ਕੱਲ੍ਹ ਲੜੀਵਾਰ ਥੋੜ੍ਹਾ ਜਿਹਾ ਸ਼ੋਰਟਕੱਟ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਇਹਨਾਂ ਦਾ ਬਚਪਨ ਜਿਹੜਾ ਹੈ ਗੁਜ਼ਰਿਆ, ਫਿਰ ਕਿਸ ਤਰ੍ਹਾਂ ਇਹਨਾਂ ਦਾ ਵਿਆਹ ਹੋਇਆ, ਕਿਸ ਤਰ੍ਹਾਂ ਵਿਆਹ ਇਹਨਾਂ ਦਾ ਜੋੜੀ ਬਣੀ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੌ ਸਾਲ ਦੇ ਹੋਏ, ਨੌ ਸਾਲ ਦੀ ਜਦੋਂ ਇਹਨਾਂ ਦੀ ਉਮਰ ਹੋਈ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮਹਿਤਾ ਕਾਲੂ ਜੀ ਨੇ ਸਾਰੀ ਰਸਮ ਕਰਨ ਵਾਸਤੇ ਪੰਡਤ ਪੁਰੋਹਿਤ ਹਰਦਿਆਲ ਨੂੰ ਸੱਦਾ ਦਿੱਤਾ। ਉਹਨੇ ਸਾਰੀ ਸਮੱਗਰੀ ਲਿਆਂਦੀ, ਬ੍ਰਾਹਮਣਾਂ ਨੂੰ ਸੱਦਿਆ ਗਿਆ ਭੋਜਨ ਵਾਸਤੇ। ਭੋਜਨ ਸਮੱਗਰੀਆਂ ਤਿਆਰ ਹੋ ਗਈਆਂ, ਬਹੁਤ ਵੱਡੇ ਗਹਿਮਾ ਗਹਿਮੀ ਹੋ ਗਈ। ਬਹੁਤ ਬ੍ਰਾਹਮਣਾਂ ਨੂੰ ਅੱਗੋਂ ਪਿੱਛੋਂ ਸਾਰਿਆਂ ਨੂੰ ਨਿਯੋਤੇ ਦਿੱਤੇ ਗਏ, ਸਾਰੀ ਸਮੱਗਰੀ ਕੋਲ ਰੱਖੀ ਗਈ। ਜਨੇਊ ਪਾਉਣ ਦੀ ਇਹਨਾਂ ਨੇ ਜਨੇਊ ਜਨੇਊ ਪਵਾਉਣਾ ਸੀ ਗੁਰੂ ਨਾਨਕ ਦੇਵ ਜੀ ਨੂੰ, ਆਪਣੀ ਰੀਤੀ ਕਰਨੀ ਸੀ, ਆਪਣੀ ਰੀ ਰੀਤ ਅਨੁਸਾਰ ਰੀਤ ਅਨੁਸਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਪੰਡਤ ਪੁਰੋਹਿਤ ਹਰਦਿਆਲ ਜਨੇਊ ਪਵਾਉਣ ਲੱਗਾ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਇਹ ਜਨੇਊ ਕਿਸ ਵਾਸਤੇ ਹੈ, ਇਹ ਜਨੇਊ ਨੇ ਕੀ ਕੰਮ ਕਰਨਾ ਹੈ, ਇਹ ਕੀ ਕੰਮ ਕਰੇਗਾ। ਫਿਰ ਇੱਕ ਸ਼ਲੋਕ ਮਹੱਲਾ ਪਹਿਲਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੇ ਸ਼ਬਦ ਹਨ ਗੁਰੂ ਨਾਨਕ ਦੇਵ ਜੀ ਦੇ। ਦਇਆ ਕਪਾਹ ਸੰਤੋਖ ਸੁਤ ਗੰਢ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਟ, ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੁ ਮਾਣਕ ਨਾਨਕਾ ਜੋ ਗਲ ਚੱਲੇ ਪਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਇਹ ਜਨੇਊ ਤਾਂ ਤੇਰਾ ਟੁੱਟ ਜਾਏਗਾ, ਸੜ ਜਾਏਗਾ, ਮੈਲਾ ਹੋ ਜਾਏਗਾ, ਖਰਾਬ ਹੋ ਜਾਏਗਾ। ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਕਿ ਮੈਨੂੰ ਉਹ ਉਹ ਜਨੇਊ ਚਾਹੀਦਾ ਹੈ ਜਿਹੜਾ ਨਾ ਟੁੱਟੇ, ਨਾ ਉਹਨੂੰ ਮੈਲ ਲੱਗੇ, ਨਾ ਜਲੇ।
ਉਹ ਜਨੇਊ ਕਿਹੜਾ ਹੈ? ਉਹ ਕੀ ਚੀਜ਼ ਹੈ? ਉਹ ਉਸ ਜਨੇਊ ਨੂੰ ਕੀ ਕਹਿੰਦੇ ਹਨ? ਕੱਪਾ ਸੰਤੋਖ ਸੁਤ ਗੰਢੀ ਸੱਤ ਵੱਟ, ਸੱਚ ਦਾ, ਸੰਤੋਖ ਦਾ, ਸੰਤੋਖ ਦਾ ਉਹਨੂੰ ਗੰਢ ਮਾਰ, ਸੰਤੋਖ ਦਾ, ਦਇਆ ਦਾ, ਮਨ ਵਿੱਚ ਦਇਆ, ਸੰਤੋਖ, ਇਹ ਜਿਹੜਾ ਹੈ, ਇਹ ਹੈ ਤਾਂ ਮੈਨੂੰ ਤੂੰ ਪਾ। ਨਾ ਇਹ ਟੁੱਟਣ ਲੱਗਿਆ, ਨਾ ਇਹਨੂੰ ਮੈਲ ਲੱਗਦੀ ਹੈ, ਨਾ ਇਹ ਟੁੱਟਦਾ ਹੈ। ਇਹ ਸਦਾ ਹੀ ਨਾਲ ਵਾਸਤੇ ਜਾਂਦਾ ਹੈ, ਕਿਉਂਕਿ ਜਿਹੜੇ ਦੂਜੇ ਹਨ ਇਹ ਦਿਖਾਵਾ ਹੈ, ਇਹ ਪਖੰਡ ਨੇ, ਇਹ ਪਖੰਡਾਂ ਵਿੱਚ ਨਹੀਂ ਪੈਣਾ, ਇਹ ਸਾਰੇ ਪਖੰਡ ਸਮਝੇ ਜਾਂਦੇ ਹਨ। ਮੈਨੂੰ ਤਾਂ ਉਹ ਚਾਹੀਦਾ ਹੈ ਜਿਹੜਾ ਟੁੱਟੇ ਨਾ, ਜਿਹੜਾ ਨਾਲ ਵਾਸਤੇ ਸਦੀਵੀ ਨਾਲ ਵਾਸਤੇ ਚਲਾ ਜਾਏ। ਇਹ ਦੇਖ ਕੇ ਸਾਰੇ ਹੈਰਾਨ ਹੋ ਗਏ, ਇਹ ਗੁਰੂ ਨਾਨਕ ਦੇਵ ਜੀ ਕੈਸੀਆਂ ਬਾਤਾਂ ਕਰਤਾ ਹੈ, ਕਿਸ ਤਰ੍ਹਾਂ ਦੀਆਂ ਬਾਤਾਂ ਕਰਤਾ ਹੈ। ਪੰਡਤ ਪੁਰੋਹਿਤ ਹਰਦਿਆਲ ਨੇ, ਮਹਿਤਾ ਕਾਲੂ ਜੀ ਨੇ ਕਿਹਾ, ਤੇਰਾ ਗੁਰੂ ਨਾਨਕ ਨਿਰੰਕਾਰੀ ਬੜਾ ਵੱਡਾ ਰੱਬ ਹੈ, ਇਹਨੂੰ ਕੋਈ ਨਹੀਂ ਜਿੱਤ ਸਕਦਾ, ਇਹ ਦੁਨੀਆ ਦੇ ਭਲੇ ਵਾਸਤੇ ਆਇਆ ਹੈ। ਔਰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰ ਕੇ ਹਰਾ ਦਿੱਤਾ। ਮੱਥਾ ਟੇਕ ਕੇ ਉੱਥੋਂ ਫਿਰ ਪੁਰੋਹਿਤ ਹਰਦਿਆਲ ਨੇ ਕਿਹਾ ਕਿ ਤੇਰੇ ਵਾਸਤੇ ਕਿਤਨੇ ਇਹ ਕਿਤਨੀ ਸਮੱਗਰੀ, ਕਿਤਨਾ ਖਰਚ, ਕਿਤਨਾ ਕੁਝ ਕੀਤਾ ਹੋਇਆ ਹੈ। ਫਿਰ ਕਿੰਨੇ ਬੰਦੇ ਬ੍ਰਾਹਮਣ ਉਹਨਾਂ ਨੂੰ ਸੱਦਿਆ ਹੋਇਆ ਹੈ ਭੋਜਨ ਲੰਗਰਾਂ ਵਾਸਤੇ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਾਲੋਂ ਨਾਲ ਸੌਦਾਗਰੀ ਦਾ ਸੱਤ ਘੋੜੇ ਲੈ ਚੱਲ, ਸਾਰਾ ਮਨ ਦੇ ਬਾਬਤ ਦੱਸਿਆ ਕਿ ਮਨ ਜਿਹੜਾ ਹੈ, ਮਨ ਇੱਕ ਖੋਤੇ ਦੀ ਨਿਆਈਂ ਹੈ, ਇਹ ਇੱਧਰ ਉੱਧਰ ਭਟਕਦਾ ਹੈ। ਉਹਨਾਂ ਨੂੰ ਸਾਰਿਆਂ ਨੂੰ ਸੱਚ ਦਾ ਉਪਦੇਸ਼ ਦਿੱਤਾ ਕਿ ਇਹ ਤਾਂ ਸਭ ਕੁਝ ਕੱਚੇ ਜਨੇਊ ਦੇ ਨਾਲ ਨਹੀਂ ਨਿਭਣਾ, ਨਾਲ ਨਿਭਣ ਵਾਲਾ ਮੈਨੂੰ ਜਨੇਊ ਚਾਹੀਦਾ ਹੈ ਜਿਹੜਾ ਟੁੱਟੇ ਨਾ, ਮਲ ਨਾ ਲੱਗੇ। ਫਿਰ ਸਾਰਿਆਂ ਨੂੰ ਦੇਖ ਕੇ ਬੜੇ ਹੈਰਾਨ ਹੋਏ ਤੇ ਪ੍ਰੋਹਿਤ ਨੇ ਨਮਸਕਾਰਾਂ ਕਰੀਆਂ, ਨਮਸਕਾਰ ਕਰਕੇ ਉੱਥੋਂ ਚੱਲ ਪਿਆ। ਫਿਰ ਗੁਰੂ ਨਾਨਕ ਮਹਾਰਾਜ ਦੀ ਉਹੀ ਚਾਲ ਰਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠਦੇ ਸਨ, ਇਹਨਾਂ ਦੀ ਲਿਵ ਜੁੜ ਜਾਂਦੀ ਸੀ, ਇਹਨਾਂ ਦੀ ਐਸੀ ਲਿਵ ਲੱਗਦੀ ਸੀ, ਉਸ ਪਾਰ ਬ੍ਰਹਮ ਨਾਲ ਲਿਵ ਜੋੜਦੇ ਸਨ। ਸਮਾਧੀ ਕਿੰਨਾ ਕਿੰਨਾ ਦਿਨ ਸਮਾਧੀ ਵਿੱਚ ਲੀਨ ਰਹਿੰਦੇ, ਨਾ ਕੁਝ ਖਾਣਾ ਨਾ ਪੀਣਾ, ਕੁਝ ਖਾਂਦੇ ਪੀਂਦੇ ਨਹੀਂ ਸਨ।
ਘਰ ਵਾਲਿਆਂ ਨੇ ਸੋਚਿਆ ਕਿ ਪਤਾ ਨਹੀਂ ਬਿਮਾਰ ਹੋ ਗਏ ਹਨ, ਇਹ ਬੜੇ ਮੂੰਹ ਪੀਲਾ ਪੈ ਗਿਆ, ਕੁਝ ਖਾਂਦੇ ਨਹੀਂ, ਕੁਝ ਬੋਲਤੇ ਨਹੀਂ, ਕੁਛ ਖਾਤੇ ਪੀਤੇ ਨਹੀਂ। ਘਰ ਵਾਲੇ ਚਿੰਤਾਂਤਰੂ ਹੋ ਗਏ। ਉਹਨਾਂ ਨੇ ਫਿਰ ਹਰਦਾਸ ਵੈਦ ਨੂੰ ਬੁਲਾਇਆ ਕਿ ਤੂੰ ਦੇਖ ਕਿ ਨਾਨਕ ਨੂੰ ਕੀ ਹੋਇਆ ਹੈ, ਇਹ ਕੁਝ ਖਾਂਦਾ ਪੀਂਦਾ ਨਹੀਂ, ਸਾਰਾ ਦਿਨ ਚੁੱਪ ਕਰਕੇ ਚਾਦਰ ਲੈ ਕੇ ਤਣਿਆ ਰਹਿੰਦਾ ਹੈ, ਕਿਸੇ ਨਾਲ ਕੁਛ ਬੋਲਤਾ ਨਹੀਂ। ਦੇਖ ਕੋਈ ਬਿਮਾਰੀ ਤੇ ਨਹੀਂ, ਕੋਈ ਬਿਮਾਰ ਤੇ ਨਹੀਂ। ਲੱਗਾ ਹਰਦਾਸ ਢੰਡੋਲਣ, ਬਾਂਹ ਫੜ ਲਈ। ਪਹਿਲਾਂ ਸੱਜੀ ਫੜੀ, ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਂਹ ਛੁਡਾ ਲਈ, ਫਿਰ ਖੱਬੀ ਫੜੀ, ਬਾਂਹ ਛੁਡਾ ਲਈ। ਗੁਰੂ ਨਾਨਕ ਦੇਵ ਜੀ ਨੇ ਉਸ ਵੈਦ ਕੋਲੋਂ ਪੁੱਛਿਆ, ਕਹਿੰਦਾ ਵੈਦ ਬੁਲਾਇਆ ਵੈਦ ਕੀ, ਪਕੜ ਢੰਡੋਲੇ ਬਾਹੇਂ, ਭੋਲਾ ਵੇਦ ਨ ਜਾਣਨੀ, ਕਰਕ ਕਲੇਜੇ ਮਾਹੀ। ਭੋਲਾ ਵੇਦ ਕੀ ਜਾਣੇ, ਹਿਰਦੇ ਦੀ ਵੇਦਨਾ ਨੂੰ ਕੀ ਜਾਣੇ। ਤਾਂ ਉਸ ਵੇਦ ਨੂੰ ਕਿਹਾ, ਤੂੰ ਪਹਿਲਾਂ ਰੋਗ ਪਛਾਣ ਕੀ ਰੋਗ ਹੈ, ਫਿਰ ਤੂੰ ਉਸ ਦਾ ਇਲਾਜ ਦੱਸੀ। ਤੂੰ ਤੈਨੂੰ ਰੋਗ ਹੀ ਨਹੀਂ ਪਛਾਣਨਾ ਆਇਆ। ਤੂੰ ਉਹ ਸੱਚਾ ਰੋਗ, ਜਿਹੜੀ ਬਿਮਾਰੀ ਹੋਵੇ ਉਹਦਾ ਤੇ ਦਵਾਈ ਖਾਓ ਤੇ ਇਲਾਜ ਹੋ ਜਾਂਦਾ ਹੈ, ਤੂੰ ਅਸਲੀ ਰੋਗ ਨਹੀਂ ਪਛਾਣ ਸਕਿਆ ਕਿ ਮੈਨੂੰ ਕਿਹੜਾ ਰੋਗ ਹੈ। ਜਿਹੜਾ ਕਹਿੰਦੇ ਇਹ ਜਿਹੜਾ ਪ੍ਰੇਮ ਹੈ, ਇਹ ਪ੍ਰੇਮ ਦਾ ਰੋਗ ਹੈ, ਇਹ ਖਤਮ ਕਰ ਦਿੰਦਾ ਹੈ, ਇਹ ਨਾਸ਼ਵੰਤ ਹੈ। ਮੈਨੂੰ ਤਾਂ ਉਸ ਸੱਚੇ ਨਾਲ ਪ੍ਰੇਮ ਹੈ, ਮੇਰਾ ਉਸ ਸੱਚੇ ਨਾਲ ਪ੍ਰੇਮ ਹੈ। ਵੇਦ ਨਹੀਂ ਜਾਣ ਸਕਦਾ, ਵੇਦ ਨੂੰ ਕੀ ਪਤਾ ਕਿ ਮੈਨੂੰ ਉਸ ਪਰਮਾਤਮਾ ਸੱਚੇ ਦੀ ਲਗਨ ਹੈ, ਮੈਨੂੰ ਉਸ ਸੱਚੇ ਦੀ ਓਟ ਹੈ, ਉਸ ਸੱਚੇ ਦਾ ਆਸਰਾ ਹੈ। ਮੈਂ ਉਸ ਸੱਚੇ ਨਾਲ ਹੀ ਇੱਕ ਮਿੱਕ ਹੋ ਕੇ ਉਹਦੇ ਵਿੱਚ ਹੀ ਸਮਾਉਣਾ ਚਾਹੁੰਦਾ ਹਾਂ। ਇਹ ਭੋਲਾ ਵੇਦ ਕੀ ਜਾਣ ਸਕਦਾ ਹੈ, ਇਹ ਕੁਛ ਨਹੀਂ ਜਾਣ ਸਕਦਾ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਵੇਦ ਵੀ ਹੌਲਾ ਪੈ ਗਿਆ। ਵੇਦ ਵੀ ਨੇ ਸਾਰਾ ਕੁਝ ਦੇਖਿਆ, ਉਹ ਕਹਿੰਦੇ ਕੋਈ ਰੋਗ ਨਹੀਂ, ਕੋਈ ਰੋਗ ਨਹੀਂ, ਸਭ ਠੀਕ ਹੈ, ਸਭ ਰਾਜੀ ਰਾਜੀ ਹੈ। ਵੇਦ ਵੀ ਹੌਲਾ ਪੈ ਗਿਆ। ਇਹ ਗੁਰੂ ਨਾਨਕ ਦੇਵ ਜੀ ਦੀਆਂ ਬਾਤਾਂ ਹੀ ਐਸੀਆਂ ਸਨ ਕਿ ਉਹਨਾਂ ਦੀ ਲੀਹ ਉਸ ਮਾਲਕ ਦੇ ਨਾਲ ਜੁੜੀ ਹੋਈ ਸੀ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਲ ਇਸ ਤਰ੍ਹਾਂ ਹੀ ਰਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਗੁਰੂ ਨਾਨਕ ਦੇ ਕਾਲਾ ਕਾਲੂ ਮਹਿਤਾ ਜੀ ਨੇ ਸੋਚਿਆ ਕਿ ਇਹਨੂੰ ਹੁਣ ਵਪਾਰ ਵਿੱਚ ਲਾਉਣਾ ਚਾਹੀਦਾ ਹੈ, ਕੋਈ ਵਪਾਰ ਕਰੇਗਾ ਇਹਦਾ ਦਿਲ ਬਹਿਲ ਜਾਏਗਾ।
ਕੁਝ ਵਪਾਰ ਕਰੇਗਾ, ਕੁਝ ਦਾ ਦਿਲ ਬਹਿਲ ਜਾਏਗਾ। ਇਹਨੂੰ ਗੁਰੂ ਨਾਨਕ ਦੇਵ ਜੀ ਨੂੰ ਬਾਲੇ ਨੂੰ ਮੰਗਵਾ ਕੇ ਵੀਹ ਰੁਪਈਏ ਦਿੱਤੇ ਵੀ ਸੱਚਾ ਸੌਦਾ ਕਰਨ ਵਾਸਤੇ, ਬਈ ਤੂੰ ਸੱਚਾ ਖਰਾ ਸੌਦਾ ਕਰ। ਨਾਲ ਬਾਲੇ ਨੂੰ ਭੇਜਿਆ, ਬਾਲਾ ਨਾਲ ਗਿਆ, ਨਾਲ ਬਾਲਾ ਗਿਆ, ਬਾਲਾ ਜੀ ਗਏ। ਗੁਰੂ ਨਾਨਕ ਜੀ ਥੋੜ੍ਹੀ ਵਾਟ ਤੇ ਪਹੁੰਚੇ ਤੇ ਇੱਕ ਸਾਧੂਆਂ ਦੀ ਮੰਡਲੀ ਬੈਠੀ ਸੀ। ਉਹ ਬੜੇ ਦਿਨਾਂ ਦੀ ਭੁੱਖੀ ਸੀ, ਸੱਤ ਦਿਨ ਹੋ ਗਏ ਸੀ ਉਹਨਾਂ ਦੇ ਨੰਗਨ ਸਨ, ਉਹ ਕੱਪੜੇ ਘੱਟ ਪਹਿਨਦੇ ਸਨ ਤੇ ਭਭੂਤ ਲਗਾਈ ਹੋਈ ਸੀ। ਸੱਤ ਦਿਨ ਉਹ ਸਾਧੂ ਜਿਹੜੇ ਸੀ ਨੰਗੇਜ ਸਨ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਬੜਾ ਪ੍ਰਤਾਪ ਦੇਖਿਆ, ਬੜਾ ਨੂਰੋ ਨੂਰ ਚਿਹਰਾ ਝਲਕਿਆ ਨਾ ਜਾਏ ਕਿ ਉਹਨਾਂ ਦਾ ਨੂਰ ਹੀ ਇੰਨਾ ਸੀ ਕਿ ਉਹ ਸਹਿਨ ਨਾ ਕਰ ਸਕੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਮਿਲੇ। ਗੁਰੂ ਨਾਨਕ ਦੇਵ ਜੀ ਨੇ ਬਾਲੇ ਨੂੰ ਕਿਹਾ ਕਿ ਇਹ ਸਾਧੂ ਬੜੇ ਭੁੱਖੇ ਹਨ, ਸੱਤ ਦਿਨ ਹੋਏ ਹਨ, ਇਹਨਾਂ ਨੇ ਕੁਛ ਮੂੰਹ ਨਹੀਂ ਪਾਇਆ, ਕਿਉਂ ਨਾ ਹੋਵੇ ਕਿ ਇਹੀ ਸੱਚਾ ਸੌਦਾ ਦਿਖਦਾ ਹੈ, ਇਹ ਸੋਜਾ ਸੱਚਾ ਸੌਦਾ ਕੀਤਾ ਜਾਵੇ। ਇਹ ਬਾਲੇ ਨੇ ਕਿਹਾ, ਤੁਹਾਨੂੰ ਪਤਾ ਹੈ ਪਿਤਾ ਜੀ ਦਾ ਬੜਾ ਕੌੜਾ ਸੁਭਾਅ ਹੈ, ਪਿਤਾ ਜੀ ਨੇ ਖਰੇ ਸੌਦੇ ਵਾਸਤੇ ਦਿੱਤੇ ਹਨ ਤੇ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਮੈਂ ਕੁਛ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਬਾਤਾਂ ਚੱਲੀਆਂ। ਇਹ ਉਹਨਾਂ ਸਾਧੂ ਫਕੀਰਾਂ ਨੇ ਕਿਹਾ, ਤੂੰ ਆਪਣਾ ਸੌਦਾ ਵਪਾਰ ਕਰ, ਤੇਰੇ ਪਿਤਾ ਨੇ ਸੌਦੇ ਵਪਾਰ ਵਾਸਤੇ ਦਿੱਤੇ ਹਨ, ਤੂੰ ਭੁੱਖਿਆਂ ਕੋ ਕਿਉਂ ਖਵਾਵਤਾ ਹੈ? ਹਮ ਅਤੀਤ ਸਾਧੂ ਹੈਂ, ਮਿਲ ਜਾਏ ਤੋ ਮਿਲ ਜਾਏ, ਨਾ ਮਿਲੇ ਤੋ ਨਾ ਮਿਲੇ। ਪਰ ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਗੱਲ ਇੱਥੇ ਹੋਰ ਵੀ ਕਿਉਂ ਹੋਇਆ, ਕਿਸ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਿੱਖਿਆ ਵੀ ਦੇਣੀ ਚਾਹੀਦੀ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਵੀਹ ਰੁਪਈਏ ਦਾ ਸੌਦਾ ਉਹਨਾਂ ਨੂੰ ਮੁੱਕਿਆ ਨਹੀਂ, ਉਹਨਾਂ ਨੇ ਖੁੱਲ੍ਹਾ, ਉਹਨਾਂ ਨੇ ਵੀਹ ਰੁਪਈਏ ਦਿੱਤੇ। ਉਹਨਾਂ ਸਾਧੂਆਂ ਨੇ ਕਿਹਾ ਤੁਸੀਂ ਰਾਸ਼ਨ ਪਾ ਕੇ ਦਿਓ। ਫਿਰ ਰਾਸ਼ਨ ਲੈ ਆਂਦਾ। ਉਹ ਵੀਹ ਰੁਪਈਏ ਉਸ ਟਾਈਮ ਦੇ ਬਹੁਤ ਸਨ, ਵੀਹ ਰੁਪਈਏ ਵੀਹ ਲੱਖਾਂ ਦੇ ਬਰਾਬਰ ਸਨ। ਵੀਹ ਰੁਪਈਏ ਦੀ ਬੜੀ ਵੈਲਿਊ ਸੀ। ਉਹ ਵੀਹ ਰੁਪਈਏ ਦੇ ਸੌਦੇ ਪਾ ਕੇ ਦਿੱਤੇ। ਫਿਰ ਉਹਨਾਂ ਅਤਿਥੀਆਂ ਨੂੰ, ਸਾਧੂਆਂ ਨੂੰ ਸਮਝਾਇਆ ਕਿ ਤੁਸੀਂ ਗ੍ਰਸਤੀ ਹੋ ਕੇ ਘਰ ਘਰ ਜਾ ਕੇ ਮੰਗਦੇ ਹੋ, ਗ੍ਰਸਤੀਆਂ ਨੂੰ ਇਹ ਚੰਗਾ ਕੰਮ ਨਹੀਂ। ਘਰ ਛੋੜਿਆ, ਬਾਹਰ ਛੋੜਿਆ, ਆਪਣੀਆਂ ਜਨਾਨੀਆਂ ਨੂੰ ਤੁਸੀਂ ਛੋੜ ਆਏ, ਬਾਹਰ ਬੇਗਾਨਿਆਂ ਘਰਾਂ ਵਿੱਚ ਝੱਕਦੇ ਹੋ, ਉਹਨਾਂ ਦੇ ਦਰ ਦਰ 'ਤੇ ਜਾ ਕੇ ਮੰਗਦੇ ਹੋ, ਇਹ ਕੰਮ ਚੰਗਾ ਨਹੀਂ। ਤੁਸੀਂ ਆਪਣੀ ਗ੍ਰਹਿਸਤੀ ਵਿੱਚ ਰਹਿ ਕੇ ਉਸ ਧਰਮ ਦੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਇਹ ਹੋਰਨਾਂ ਨੂੰ ਵੀ ਉਪਦੇਸ਼ ਦਿੱਤਾ ਕਿ ਪਰਮਾਤਮਾ ਦਾ ਨਾਮ ਜਪਾਓ। ਇਹ ਮੰਗਣਾ ਜਿਹੜਾ ਹੈ ਗ੍ਰਹਿਸਤੀ ਹੋ ਕੇ ਘਰ ਘਰ ਵਿੱਚ, ਇਹ ਠੀਕ ਨਹੀਂ।
ਤੇ ਉਹਨਾਂ ਨੇ ਸਾਰਿਆਂ ਨੇ ਦੇਖਿਆ ਇੱਕ ਛੋਟਾ ਜਿਹਾ ਬਾਲਕ ਹੈ, ਉਪਦੇਸ਼ ਅੱਛੇ ਕਰਤਾ ਹੈ। ਉਹ ਸਾਰਿਆਂ ਦੇ ਸੰਤਾਂ ਜਿਹੜੀ ਟੋਲੀ ਸੀ, ਉਹਨਾਂ ਦੇ ਸਿਰ ਨਿਵ ਗਏ। ਉਹਨਾਂ ਨੇ ਉਹਨਾਂ ਦਾ ਕਹਿਣਾ ਮੰਨਿਆ ਕਿ ਕਹਿੰਦੇ ਇਹ ਜਿਹੜੇ ਸਮੱਗਰੀ ਲਿਆ ਕੇ ਜਿਹੜੇ ਪੈਸੇ ਬਚੇ, ਟਕਾ ਟਕਾ, ਦੋ ਦੋ ਟਕੇ ਸਾਰਿਆਂ ਨੂੰ ਵੰਡ ਦਿੱਤੇ। ਉਹ ਕਹਿੰਦੇ, ਅੱਛਾ, ਅਸੀਂ ਕੰਮ ਕਰਾਂਗੇ, ਕੰਮ ਕਰਕੇ ਖਾਵਾਂਗੇ ਹੱਥਾਂ ਨਾਲ। ਦੋਸਤੋ, ਤੁਸੀਂ ਸਾਨੂੰ ਕਦੋਂ ਮਿਲੋਗੇ, ਕਿੱਥੇ ਮਿਲੋਗੇ? ਅਸੀਂ ਜਿਹੜੀ ਕਮਾਈ ਕਰਾਂਗੇ ਉਹ ਤੁਹਾਡਾ ਦੇਣਾ ਦਿਆਂਗੇ ਜਿਹੜੇ ਤੁਸੀਂ ਸਾਨੂੰ ਦਿੱਤਾ ਹੈ। ਉਹ ਕਹਿੰਦੇ, ਤੁਸੀਂ ਗਰੀ ਗਰੀਬ ਦੀ ਗੋਲਕ, ਉਹ ਮੇਰਾ ਮੁੱਖ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ, ਗਰੀਬ ਦੀ ਭਲਾ ਕਰਨਾ, ਗਰੀਬ ਨੂੰ ਵੰਡ ਕੇ ਛਕਾਣਾ, ਗਰੀਬ ਨੂੰ ਕੱਪੜਾ ਦੇਣਾ, ਇਹ ਗੁਰੂ ਕੀ ਗੋਲਕ ਹੈ। ਤੁਸੀਂ ਇਹ ਕੰਮ ਕਰਨਾ। ਕਹਿੰਦੇ, ਗ੍ਰਹਿਸਤੀ ਹੋ ਕੇ ਕਦੀ ਵੀ ਮੰਗਣਾ ਨਹੀਂ, ਦਰ ਦਰ ਤੇ ਜਾ ਕੇ ਭਿੱਖਿਆ ਨਹੀਂ ਮੰਗਣੀ। ਇੱਕ ਤਾਂ ਇਹ ਸਾਨੂੰ ਇਹ ਉਪਦੇਸ਼ ਮਿਲਦਾ ਹੈ ਸੱਚੇ ਸੌਦੇ ਦਾ। ਇੱਕ ਇਹ ਵੀਹ ਰੁਪਈਏ ਦਾ ਜਿਹੜਾ ਲੰਗਰ ਚਲਾਇਆ ਨਾ, ਉਹ ਹੁਣ ਵੀ ਲੰਗਰ ਚੱਲਦੇ ਪਏ ਹਨ। ਦੇਖੋ, ਉਦੋਂ ਦਾ ਵੀਹ ਰੁਪਈਏ ਦਾ ਚੱਲਿਆ ਹੋਇਆ ਲੰਗਰ ਮੁੱਕਣ ਤੇ ਨਹੀਂ ਆਉਂਦਾ। ਇਹ ਸੀ ਸੱਚਾ ਸੌਦਾ। ਜਦੋਂ ਘਰ ਆਏ, ਘਰ ਪਹੁੰਚੇ, ਬਾਲਾ ਤੇ ਡਰੇ। ਬਾਲੇ ਨੇ ਕੀਤਾ ਚੁਪੀ ਚੁਪੀਤਾ ਜਿਹਾ ਆਪਣੇ ਘਰ ਚਲਾ ਗਿਆ। ਕਿਉਂ? ਉਹਨੂੰ ਪਤਾ ਸੀ ਕਾਲੂ ਬੇ ਬੇਦੀ ਦਾ ਕਿ ਮੈਨੂੰ ਉਹਨੇ ਗਾਲਾਂ ਕੱਢਣੀਆਂ ਹਨ, ਉਹਨੇ ਪੁੱਛਣਾ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਹਰ ਕੰਢੇ ਦੇ, ਦਰਿਆ ਦੇ ਕੰਢੇ ਤੇ ਬਹਿ ਗਏ, ਘਰ ਪਹੁੰਚੇ ਹੀ ਨਾ। ਜਦੋਂ ਪਤਾ ਲੱਗਾ ਕਾਲੂ ਬੇਦੀ ਨੂੰ ਕਿ ਗੁਰੂ ਨਾਨਕ ਦੇਵ ਬਾਲਾ ਆਪਣੇ ਘਰ ਪਹੁੰਚ ਗਿਆ ਹੈ, ਤੇ ਉਹਨੂੰ ਸਦਵਾਇਆ, ਪੁੱਛਿਆ ਵੀ ਗੁਰੂ ਨਾਨਕ ਦੇਵ ਜੀ ਕਿਉਂ ਨਹੀਂ ਪਹੁੰਚੇ? ਉਹਨੇ ਸਾਰੀ ਵਾਰਤਾ ਦੱਸੀ ਕਿ ਅਸੀਂ ਥੋੜ੍ਹੀ ਪੈਂਡਾ ਗਏ ਤੇ ਇੱਕ ਸਾਧੂ ਮੰਡਲੀ ਮਿਲੀ। ਇਹ ਵੀਹ ਰੁਪਈਏ ਗੁਰੂ ਨਾਨਕ ਦੇਵ ਜੀ ਨੇ ਸ- ਸੱਚੇ ਸੌਦੇ ਦੇ ਕੀਤੇ ਹਨ। ਸ- ਖਰਾ ਸੌਦਾ ਕਹਿੰਦੇ ਹਨ, ਇਸ ਤੋਂ ਖਰਾ ਸੌਦਾ ਕੀ ਹੋਣਾ ਹੈ? ਕਾਲੂ ਨੂੰ, ਕਾਲੂ ਬੇਦੀ ਨੂੰ ਚੜ੍ਹ ਗਿਆ ਗੁੱਸਾ। ਉਹਨੇ ਕੀ ਕੀਤਾ, ਬੁਲਵਾਇਆ ਗੁਰੂ ਨਾਨਕ ਦੇਵ ਜੀ ਨੂੰ, ਦੋ ਚਪੇੜਾਂ ਕੱਢ ਮਾਰੀਆਂ। ਇੰਨਾ ਮਾਰਿਆ ਕਿ ਤਮਾਚੇ ਹੀ ਛੱਪ ਗਏ। ਫਿਰ ਬੇਬੇ ਨਾਨਕੀ ਨੂੰ ਸਾਰੀ ਸਾਰ ਰੱਖਦੀ ਸੀ। ਬੇਬੇ ਨਾਨਕੀ ਅੱਗੇ ਆ ਗਈ। ਉਹਨੇ ਫਿਰ ਅੱਗੇ ਆ ਕੇ ਰੋਕ ਦਿੱਤਾ ਕਿ ਤੁਸੀਂ ਇਹ ਗੁਸਤਾਖੀ ਨਾ ਕਰੋ, ਇਹ ਰੱਬ ਹੈ। ਉਹਨੇ ਨਹੀਂ ਮਾਰਨ ਦਿੱਤਾ ਹੋਰ। ਤੇ ਜਦੋਂ ਰਾਏ ਬੁਲਾਰ ਨੂੰ ਪਤਾ ਲੱਗਿਆ, ਬੜਾ ਰੀਝ ਵਿੱਚ ਆਇਆ। ਉਹ ਕਹਿੰਦਾ, ਗੁਰੂ ਨਾਨਕ ਦੇਵ ਜੀ ਦਾ ਸਾਰਾ ਖਰਚਾ ਮੇਰੇ ਕੋਲ ਲੈ ਲਿਆ ਕਰੋ, ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਕੁਛ ਨਹੀਂ ਕਹਿਣਾ। ਤੁਸੀਂ ਕਿਉਂ? ਕਹਿੰਦੇ, ਮੈਂ ਇੱਕ ਮੁਸਲਮਾਨ ਹਾਂ, ਨਹੀਂ ਤੇ ਮੈਂ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਰੱਖ ਲਾਂ, ਜਿੰਨਾ ਖਰਚਾ ਹੈ ਤੁਸੀਂ ਮੇਰੇ ਕੋਲ ਲਵੋ। ਇਹ ਵੀਹ ਰੁਪਈਏ ਵੀ ਉਹਨੇ ਨੌਕਰ ਨੂੰ ਕਿਹਾ, ਸੈਦੇ ਨੂੰ, ਜਾ ਕੇ ਲਿਆ, ਮੇਰੀ ਪਤਨੀ ਕੋਲੋਂ ਲਿਆ ਕੇ ਦੇ। ਵੀਹ ਰੁਪਈਏ ਲੈ ਆਇਆ।
ਕਾਲੂ ਬੇਦੀ ਨੂੰ ਦੇਣ, ਉਹ ਲਵੇ ਨਹੀਂ, ਦੇਣ ਲਵੇ ਨਹੀਂ, ਬੜੀ ਜ਼ਬਰਦਸਤੀ ਦਿੱਤੇ। ਕਹਿ ਉਹ ਹੈਰਾਨ ਹੋ ਗਏ, ਕਾਲੂ ਬੇਦੀ ਕੀ ਗੱਲ, ਬੜੀ ਜ਼ਬਰਦਸਤੀ ਦਿੱਤੇ। ਉਹ ਕਹਿੰਦੇ ਜਿੰਨਾ ਵੀ ਗੁਰੂ ਨਾਨਕ ਦੇਵ ਦਾ ਖਰਚਾ ਹੈ ਨਾ, ਮੇਰੇ ਕੋਲੋਂ ਲਵੋ, ਇਹ ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਕੁਛ ਨਹੀਂ ਕਹਿਣਾ। ਇਹ ਕਹਿੰਦੇ ਪਰਮੇਸ਼ਵਰ ਹੈ, ਇਹ ਦੁਨੀਆ ਨੂੰ ਤਾਰਨ ਆਏ ਹਨ, ਦੁਨੀਆ ਨੂੰ ਸਿੱਧੇ ਰਸਤੇ ਪਾਉਣ ਆਏ ਹਨ। ਕਿਉਂਕਿ ਰਾਏ ਬੁਲਾਰ ਦੀ ਅੱਖ ਸੀ, ਕਾਲੂ ਬੇਦੀ ਦੀ ਅੱਖ ਨਹੀਂ ਸੀ, ਉਹ ਬੇਬੇ ਨਾਨਕੀ ਦੀ ਅੱਖ ਸੀ। ਉਹ ਸਭ ਕੁਝ ਜਾਣਦੇ ਸਨ ਕਿ ਇਹ ਦੁਨੀਆ ਨੂੰ ਭਵ ਸਾਗਰ ਤੋਂ ਕੱਢਣ ਵਾਸਤੇ ਆਇਆ। ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਦੀ ਚਾਲ ਚੱਲਦੀ ਰਹੀ। ਸਮਾਧੀ ਵਿੱਚ ਲੀਨ ਹੋ ਜਾਣਾ, ਕਈ ਕਈ ਘੰਟੇ ਸਮਾਧੀ ਤੋਂ ਉੱਠਣਾ ਹੀ ਨਹੀਂ, ਨਾ ਰੋਟੀ ਦਾ ਚਿੰਤਾ, ਨਾ ਕੋਈ ਕੁਛ ਮੂੰਹ ਪਾਣਾ, ਇਹੀ ਚਾਲ ਇਹਨਾਂ ਦੀ ਚੱਲਦੀ ਰਹੀ। ਫਿਰ ਮੱਝੀਆਂ ਵੀ ਦਿੱਤੀਆਂ ਚਾਰਨ ਵਾਸਤੇ, ਮੱਝਾਂ ਚਾਰਨ ਵਾਸਤੇ ਦਿੱਤੀਆਂ, ਮੱਝਾਂ ਚਰਨ ਲੱਗ ਗਈਆਂ, ਖੇਤਾਂ ਵਿੱਚ ਵੜ ਗਈਆਂ। ਗੁਰੂ ਨਾਨਕ ਦੇਵ ਜੀ ਦੀ ਸਮਾਧੀ ਲੱਗ ਗਈ। ਉਹ ਸਮਾਧੀ ਲੱਗੀ, ਮੱਝਾਂ ਜਿਹੜੀਆਂ ਸਨ ਸਾਰੀ ਖੇਤੀ ਉਜਾੜ ਗਈਆਂ। ਉਹ ਖੇਤੀ ਦਾ ਮਾਲਕ ਭੁੜਕਦਾ ਭੁੜਕਦਾ ਆਇਆ ਕਿ ਮੱਝਾਂ ਨੇ ਮਹਾਰਾਜ ਮੇਰੀ ਸਾਰੀ ਖੇਤੀ ਉਜਾੜ ਦਿੱਤੀ, ਕਿ ਮੈਂ ਜਾ ਕੇ ਸ਼ਿਕਾਇਤ ਲਾਉਂਦਾ ਹਾਂ, ਸਾਰੀ ਮੇਰੀ ਖੇਤੀ ਉਜੜੀ ਹੋਈ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਹਿਲਾਂ ਦੇਖ ਤਾਂ ਸਹੀ, ਤੇਰਾ ਇੱਕ ਪੱਠਾ ਨਹੀਂ ਹਿੱਲਿਆ ਹੋਇਆ, ਫਿਰ ਤੂੰ ਸ਼ਿਕਾਇਤਾਂ ਲਾਈਂ, ਫਿਰ ਤੂੰ ਝਗੜੇ ਪਾਈਂ, ਕਿਉਂ ਮੂੰਹ ਨੂੰ ਪੈਂਦਾ ਹੈ, ਤੇਰਾ ਉੱਥੇ ਇੱਕ ਪੱਠਾ ਨਹੀਂ ਹਿੱਲਿਆ ਪਿਆ। ਪਰ ਉਹ ਮੰਨੇ ਨਾ। ਰਾਏ ਬੁਲਾਰ ਜੀ ਨੂੰ ਕਿਹਾ, ਪਟਵਾਰੀ ਦਾ ਪੁੱਤਰ ਮੇਰੀ ਸਾਰੀ ਖੇਤੀ ਉਜਾੜ ਆਇਆ ਹੈ। ਜਾ ਕੇ ਰਾਏ ਬੁਲਾਰ ਨੇ ਸਾਰੀ ਪੈਮਾਇਸ਼ ਕੀਤੀ, ਪੱਠੇ ਦੁੱਗਣੇ ਖੜੇ ਹਨ, ਲਹਿ ਲਹਿਰਾ ਰਹੇ ਹਨ, ਹਰੇ ਹਰੇ ਪੱਠੇ ਦੁੱਗਣੇ ਹਰੇ ਹਰੇ ਲਹਿਰ ਲਹਿਰਾ ਰਹੇ ਹਨ। ਉਹ ਦੇਖ ਕੇ ਹੈਰਾਨ ਹੋ ਗਿਆ। ਉਹ ਕਹਿੰਦੇ ਇਹ ਬੜਾ ਵਲੀ ਹੈ, ਜ਼ਰੂਰ ਕਰਾਮਾਤੀ ਰੱਬ ਹੈ। ਫਿਰ ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਮੱਝਾਂ ਲੈ ਕੇ ਗਏ, ਉੱਥੇ ਧੁੱਪ ਆਈ, ਉੱਥੇ ਹੀ ਸੋ ਗਏ। ਸਾਰੇ ਦਰਖਤਾਂ ਦੇ ਪਰਛਾਵੇਂ ਹੋ ਗਏ, ਪਰ ਜਿਸ ਦਰਖਤ ਦੇ ਹੇਠਾਂ ਗੁਰੂ ਨਾਨਕ ਦੇਵ ਜੀ ਸੁੱਤੇ ਸਨ, ਉਹ ਪਰਛਾਵਾਂ ਢਲਿਆ ਹੀ ਨਾ, ਉਹ ਪਰਛਾਵਾਂ ਅਸਥਿਰ ਰਿਹਾ। ਜਦੋਂ ਰਾਏ ਬੁਲਾਰ ਨੇ ਦੇਖਿਆ ਸਾਰੇ ਪਰਛਾਵੇਂ ਢੱਲੇ ਹੋਏ ਹਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਰਛਾਵਾਂ ਸਥਿਰ ਹੋਇਆ ਪਿਆ ਹੈ, ਉਹ ਢੱਲਿਆ ਹੀ ਨਹੀਂ, ਤੇ ਧੁੱਪ ਨਾ ਪੈ ਜਾਵੇ ਮੇਰੇ ਮਾਲਕ ਤੇ। ਫਿਰ ਇਹਨੇ ਇਹ ਕੌਤਕ ਦੇਖਿਆ। ਫਿਰ ਇੱਕ ਵਾਰ ਗੁਰੂ ਨਾਨਕ ਦੇਵ ਮੱਝੀਆਂ ਚਾਰਦੇ, ਉੱਥੇ ਹੀ ਉਹਨਾਂ ਦੀ ਸਮਾਧੀ ਲੱਗ ਗਈ, ਲੰਮੇ ਪੈ ਗਏ, ਸਮਾਧੀ ਸਥਿਰ। ਇੱਕ ਸਰਪ ਆਇਆ, ਸਰਪ ਬੜਾ ਵੱਡਾ ਨਾਗ ਸਰਪ ਸੀ, ਉਹਨੇ ਛਾਂ ਕੀਤੀ ਹੋਈ ਸੀ, ਪੂਰੀ ਛਾਂ ਗੁਰੂ ਨਾਨਕ ਦੇਵ ਜੀ ਦੇ ਉੱਪਰ।
ਕਿ ਧੁੱਪ ਨਾ ਲੱਗੇ। ਰਾਏ ਬੁਲਾਰ ਜੀ ਨੇ ਦੇਖਿਆ, ਡਰ ਗਿਆ ਕਿ ਸਰਪ ਬੜਾ ਨਾਗ, ਬੜਾ ਬਲੀ ਨਾਗ ਹੈ, ਦੇਖਾਂ ਕਿਹੜਾ ਨੀਗਰ ਸੁੱਤਾ ਹੋਇਆ, ਉਹਨੂੰ ਖਾ ਹੀ ਨਾ ਜਾਏ, ਵੱਢ ਨਾ ਜਾਏ। ਜਦੋਂ ਦੇਖਿਆ ਪਟਵਾਰੀ ਦਾ ਪੁੱਤਰ ਨਾਨਕ ਹੈ। ਥੋੜ੍ਹੀ ਦੇਰ ਦੇਖਿਆ ਸਰਪ ਦਾ ਪਤਾ ਹੀ ਨਹੀਂ ਕਿੱਥੇ ਲੋਪ ਹੋ ਗਿਆ। ਇਹ ਵੀ ਕੌਤਕ ਉਹਨੇ ਆਪਣੀਆਂ ਅੱਖਾਂ ਨਾਲ ਦੇਖਿਆ। ਰਾਏ ਬੁਲਾਰ ਜੀ, ਰਾਏ ਬੁਲਾਰ ਨੂੰ ਸਾਰੀ ਸੋਝੀ ਸੀ ਕਿ ਇਹ ਦੁਨੀਆ ਨੂੰ ਤਾਰਨ ਆਇਆ ਹੈ, ਇਹ ਦੁਨੀਆ ਨੂੰ ਪਾਪ ਕਰਮਾਂ ਨੂੰ, ਪਾਪੀਆਂ ਨੂੰ ਤਾਰਨ ਆਇਆ ਹੈ, ਕਿਉਂਕਿ ਕਲਯੁੱਗ ਵਿੱਚ ਬੜੇ ਪਾਪ ਵਧੇ ਹੋਏ ਸਨ ਕਿ ਇਹ ਭਵ ਸਾਗਰ ਤੋਂ ਪਾਪੀਆਂ ਨੂੰ ਤਾਰਨ ਵਾਸਤੇ ਆਇਆ ਹੈ। ਫਿਰ ਗੁਰੂ ਨਾਨਕ ਦੇਵ ਜੀ ਦੀ ਚਾਲ ਇਹੀ ਚੱਲਦੀ ਰਹੀ, ਨਾ ਖਾਣ ਨਾ ਪੀਣ। ਫਿਰ ਗੁਰੂ ਨਾਨਕ ਦੇਵ ਜੀ ਚਾਲ ਇਹੀ ਰਹੀ। ਜਦੋਂ ਪਿਤਾ ਨੇ ਦੇਖਿਆ, ਮਾਤਾ ਨੇ ਦੇਖਿਆ ਕਿ ਨਾਨਕ ਬੋਲਦਾ ਵੀ ਨਹੀਂ, ਕੁਝ ਖਾਂਦਾ ਪੀਂਦਾ ਵੀ ਨਹੀਂ, ਕਹਿੰਦੇ ਕੁਛ ਕੀ ਕਰੀਏ ਅਸੀਂ। ਉਹਨਾਂ ਨੇ ਕੀ ਕੀਤਾ, ਜੈਰਾਮ ਕੋਲ ਸੁਲਤਾਨਪੁਰ ਮੋਦੀ ਖਾਨੇ ਚਲਾਉਣ ਵਾਸਤੇ ਮੋਦੀ ਖਾਨਾ ਲੈ ਦਿੱਤਾ ਜੈਰਾਮ ਨੇ। ਪੰਦਰਾਂ ਸੌ ਸੰਤਾਲੀ ਵਿੱਚ ਮੱਘਰ ਦੀ ਪੁੰਨਿਆ ਨੂੰ ਮੋਦੀ ਖਾਨਾ ਲੈ ਦਿੱਤਾ ਕਿ ਇਹ ਮੋਦੀ ਖਾਨਾ ਚਲਾਏਗਾ, ਕੋਈ ਵਪਾਰ ਕਰੇਗਾ, ਕੁਛ ਇਹਨੂੰ ਪਤਾ ਲੱਗੇਗਾ ਦੀਨ ਦੁਨੀਆ ਦਾ, ਦੁਨੀਆਦਾਰੀ ਦਾ। ਦੇਖੋ ਉੱਥੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਵਡਿਆਈ ਨਹੀਂ ਰੱਖੀ, ਆਪ ਤੇਰਾ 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 ਤੋਲਦੇ ਰਹੇ, ਤੇਰਾ ਤੇਰਾ ਕਰਕੇ ਜਿਹੜਾ ਆਵੇ ਤੇਰਾ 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 ਤੇਰਾ, ਕੋਈ ਗੁਰਾ ਗਰੀਬ ਆਵੇ, ਕੋਈ ਫਕੀਰ ਆਵੇ, ਉਹਨਾਂ ਦੀਆਂ ਝੋਲੀਆਂ ਭਰਦੀਆਂ ਜਾਣ। ਲੋਕ ਦੇਖ ਕੇ ਹੈਰਾਨ ਹੋ ਗਏ, ਮੋਦੀ ਦਾ ਘਰ, ਮੋਦੀ ਦਾ ਖਾਨਾ ਲੁਟਾਉਂਦਾ ਪਿਆ ਹੈ। ਤੇਰਾ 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 ਕਰਕੇ ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੇਰਾ ਤੇਰਾ ਕਰਕੇ ਭਰਦਾ ਰਹੇ ਝੋਲੀਆਂ। ਇਹ ਗੁਰੂ ਨਾਨਕ ਦੇਵ ਜੀ ਨੇ ਬਾਲੇ ਨੂੰ ਵਡਿਆਈ ਦਿੱਤੀ, ਪੈਸੇ ਦੀ ਹਿਸਾਬ ਕਿਤਾਬ ਦੀ ਆਪਣੀ ਵਡਿਆਈ ਨਹੀਂ ਰੱਖੀ, ਮਰਦਾਨੇ ਨੂੰ ਦਿੱਤੀ ਕਿ ਇਹ ਵਡਿਆਈ। ਉਹ ਕਹਿੰਦਾ ਮੈਂ ਇੱਕ ਮਰਾਸੀ ਡੂਮ ਕਿਵੇਂ ਜਾਣ ਸਕਦਾ ਵਾਂ ਹਿਸਾਬ ਕਿਤਾਬ ਨੂੰ, ਤੁਸੀਂ ਇਤਨੇ ਵੱਡੇ ਮਾਲਕ ਦਾਤੇ। ਉਹ ਕਹਿੰਦੇ ਨਹੀਂ, ਤੂੰ ਹਿਸਾਬ ਕਿਤਾਬ ਦਾ ਬਣਾ ਰੱਖ, ਮੈਂ ਤੋਲਣਾ। ਉਹ ਤੋਲਣ ਵਾਸਤੇ ਬੈਠੇ ਹੈ। ਤੇਰਾ ਤੇਰਾ ਕਰਕੇ ਝੋਲੀਆਂ ਭਰਦੇ ਜਾਣ, ਕੋਈ ਗਰੀਬ, ਕੋਈ ਭੁੱਖਾ, ਕੋਈ ਨੰਗਾ, ਸਭ ਦੀਆਂ ਝੋਲੀਆਂ ਭਰੀਆਂ। ਬੜੀ ਵਾਰੀ ਸ਼ਿਕਾਇਤ ਹੋਈ ਮੋਦੀ ਖਾਨੇ ਕਿ ਤੇਰਾ ਮੋਦੀ ਲੁਟਾਉਂਦਾ ਹੈ, ਗੁਰੂ ਨਾਨਕ ਨਿਰੰਕਾਰੀ ਤੇਰੀ ਮੋਦੀ ਨੂੰ ਲੁਟਾਉਂਦਾ ਪਿਆ ਹੈ। ਸਾਰਾ ਗੁਰੂ ਨਾਨਕ ਦੇਵ ਜੀ ਦਾ ਹੀ ਵਾਧਾ ਪਿਆ, ਵਾਧਾ ਹੀ ਪੈਂਦਾ ਰਿਹਾ, ਵਾਧੇ ਹੀ ਪੈਂਦੇ ਰਹੇ।
ਫਿਰ ਪਟਵਾਰੀ ਕਾਲੂ ਦੇਖਣ ਵਾਸਤੇ ਆਏ, ਦੇਖਾਂ ਕੀ ਖੱਟਿਆ ਹੈ ਉਹਨੇ, ਗੁਰੂ ਨਾਨਕ ਦੇਵ ਜੀ ਨੇ ਕੀ ਖੱਟਿਆ, ਕੀ ਵਟਿਆ ਹੈ। ਗੁਰੂ ਨਾਨਕ ਦੇਵ ਜੀ ਦੇ ਖੁੱਲ੍ਹੇ ਆਸਰੇ, ਰੱਬ ਦੇ ਆਸਰੇ ਛੁੱਟੇ ਹੋਏ ਸਨ। ਤੇਰਾ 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 ਤੇਰਾ। ਉਹ ਫਿਰ ਥੋੜ੍ਹਾ ਰਿੰਝ ਵਿੱਚ ਪੈ ਗਿਆ, ਨਾ ਖੱਟਿਆ ਨਾ ਕੁਝ ਕੀਤਾ, ਤੇਰਾ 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 ਬੋਲ ਰਿਹਾ। ਉਹਨਾਂ ਨੇ ਕਿਹਾ ਜੈਰਾਮ ਨੂੰ ਇਹਦੀ ਕਿਤੇ ਕਹਾਣੀ ਕਰ, ਕਿਉਂਕਿ ਇਹਦੀ ਜਨਾਨੀ ਆਏਗੀ, ਤ੍ਰੀਮਤ ਆਏਗੀ ਤੇ ਕੁਛ ਇਹਦਾ ਮਨ ਬਦਲ ਜਾਏਗਾ। ਫਿਰ ਉਹ ਸ਼ਾਦੀ ਵਾਸਤੇ ਸੋਚਦੇ ਹਨ ਕਿ ਇਹਦਾ ਕਿੱਥੇ ਕਹਾਣੀ ਬਣਾ ਦਈਏ, ਕਿਧਰੇ ਨਾ ਕਿਧਰੇ ਇਹਦੀ ਕਹਾਣੀ ਚਲਾ ਦਈਏ। ਇਹ ਸਨ ਗੁਰੂ ਨਾਨਕ ਦੇਵ ਜੀ ਮਹਾਰਾਜ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਭ ਕੌਤਕ ਸਨ, ਜਿਹੜਾ ਕੋਈ ਗਰੀਬ ਦਿਖਦਾ ਉਹਨੂੰ ਘਰੋਂ ਚੀਜ਼ਾਂ ਲੁਟਾ ਆਉਂਦੇ। ਘਰ ਆ ਕੇ ਬੇਦੀ ਕਾਲੂ ਜੀ ਗੁੱਸੇ ਹੁੰਦੇ, ਰੰਜ ਹੁੰਦੇ ਕਿ ਜੋ ਕੁਝ ਜੋ ਕੁਝ ਘਰੋਂ ਲੈ ਕੇ ਆਂਦਾ ਜਾਂਦਾ ਹੈ, ਸਭ ਕੁਝ ਬਾਹਰ ਗਰੀਬਾਂ ਵਿੱਚ ਵੰਡ ਆਉਂਦਾ ਹੈ, ਸੁੱਟ ਆਉਂਦਾ ਹੈ। ਇਹ ਉਹਨਾਂ ਦੀ ਚਾਲ ਚੱਲਦੀ ਰਹੀ। ਇਹ ਦੇਖੋ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਨਿਰੰਕਾਰ ਜਗ ਮੇ ਪਰਵਰਿਓ, ਰੱਬ ਸਨ। ਇਹਨਾਂ ਨੂੰ ਸੰਤ ਵੀ ਨਹੀਂ ਅਸੀਂ ਕਹਿੰਦੇ, ਅਸੀਂ ਰੱਬ ਹੀ ਕਹਿਣਾ ਹੈ। ਇਹ ਸਰਗੁਣ ਨਿਰਗੁਣ ਸਰਗੁਣ ਦੇ ਰੂਪ ਵਿੱਚ ਆਏ। ਕੋਈ ਨਾਮ ਤੇ ਇਹਨਾਂ ਨੇ ਰਖਵਾਉਣਾ ਸੀ। ਇਹਨਾਂ ਦਾ ਨਾਮ ਨਾਨਕ ਪਿਆ, ਨਾਨਕ ਨਿਰੰਕਾਰੀ ਨਾਨਕ ਪਿਆ। ਸਾਰਿਆਂ ਦੀਆਂ ਝੋਲੀਆਂ ਭਰੀਆਂ, ਸਾਰਿਆਂ ਨੂੰ ਖੁਸ਼ੀਆਂ ਦਿੱਤੀਆਂ, ਪਾਪੀਆਂ ਨੂੰ ਤਾਰਿਆ। ਧੰਨ ਮਾਤਾ ਸੁਲੱਖਣੀ ਨੂੰ ਵੀ ਜਦੋਂ ਵਿਆਹ ਹੋਵੇ, ਐ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਨਾ ਹੈ। ਹੁਣ ਅਸੀਂ ਮਾਤਾ ਸੁਲੱਖਣੀ ਨੂੰ ਵੀ ਯਾਦ ਕਰਨਾ ਹੈ। ਧੰਨ ਮਾਤਾ ਸੁਲੱਖਣੀ ਜਿਨ੍ਹਾਂ ਦੀ ਜੋੜੀ ਬਣੀ ਗੁਰੂ ਨਾਨਕ ਦੇਵ ਜੀ ਦੇ ਨਾਲ। ਕੱਲ੍ਹ ਵਿਆਹ ਹੈ, ਕੱਲ੍ਹ ਵਾਹਿਗੁਰੂ ਦੇ ਪਿਆਰੋ, ਕੱਲ੍ਹ ਵੀਡੀਓ ਦੇਖਣਾ ਨਾ ਛੋੜਨਾ, ਲਾਈਕ ਕਰਨਾ। ਕੱਲ੍ਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੁਝ ਸ਼ਬਦ ਵਿਆਹ ਦੇ ਚੋਣਵੇਂ, ਕੁਝ ਵਿਆਹ ਦਾ ਸਾਰੀ ਵਿਆਹ ਦੀ ਪਾਈ ਜਾਣੀ ਹੈ ਸਾਰੀ। ਇੰਨੀਆਂ ਇਹਨਾਂ ਦੀਆਂ ਵਡਿਆਈਆਂ ਹਨ ਗੁਰੂ ਨਾਨਕ ਦੇਵ ਜੀ ਦੀਆਂ, ਸਾਡੀ ਜੀਭ ਇੱਕ ਹੈ। ਅਸੀਂ ਲੱਗੇ ਰਹੀਏ ਸਾਰੀ ਉਮਰ ਵੀ ਅਸੀਂ ਵਡਿਆਈਆਂ ਨਹੀਂ ਕਰ ਸਕਦੇ। ਇੰਨੇ ਗੁਣ ਹਨ ਅਸੀਂ ਬਿਆਨ ਨਹੀਂ ਕਰ ਸਕਦੇ। ਇੰਨੀਆਂ ਵਡਿਆਈਆਂ ਹਨ ਅਸੀਂ ਇੱਕ ਜੀਭ ਨਾਲ ਉਹਨਾਂ ਦੀਆਂ ਬਿਆਨ ਨਹੀਂ ਕਰ ਸਕਦੇ। ਧੰਨ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ। ਕੱਲ੍ਹ ਉਹਨਾਂ ਦਾ ਵਿਆਹ ਦਾ ਦਿਹਾੜਾ ਹੈ, ਦਸ ਤਰੀਕ। ਧੰਨ ਮਾਤਾ ਸੁਲੱਖਣੀ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਕੱਲ੍ਹ ਝੋਲੀਆਂ ਭਰਵਾਉਣ ਦਾ ਦਿਨ ਹੈ ਦਿਨ ਹੈ। ਸਾਰੇ ਵਾਹਿਗੁਰੂ ਦੇ ਪਿਆਰਿਓ, ਉਹਨਾਂ ਜੋੜੀ ਨੂੰ ਯਾਦ ਕਰਨਾ, ਉਹਨਾਂ ਦੇ ਗੀਤ ਗਾਣਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਮਾਤਾ ਸੁਲੱਖਣੀ ਦੇ। ਇਹਨੇ ਬਚਨ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।